ਪਹਿਲਾਂ ਆਹੀ ਧੂਆਂ ਵਿਖਾਉਣਾ ਪਹਿਲਾਂ। ਵਾਹ ਵੀ ਮਿੱਤਰੋ, ਜਮਾ ਧੂਆਂ ਨਹੀਂ ਨਿਕਲਦਾ। ਵਾਹ ਬਈ ਵਾਹ। ਕੋਈ ਸਲੈਂਸਰ ਸਲੂੰਸਰ ਤਾਂ ਨਹੀਂ ਕੱਢ ਲਿਆ ਵਿੱਚੋਂ ਕਿਤੇ?
ਨਹੀਂ ਨਹੀਂ, ਕੁਛ ਨਹੀਂ ਕੱਢਿਆ, ਸਲੈਂਸਰ ਤੁਹਾਡੇ ਸਾਹਮਣੇ ਆ।
ਉਹ ਧੂਆਂ ਹੋਰ ਪਾਸੇ ਨਾ ਨਿਕਲਦਾ ਹੋਵੇ ਕਿਤੇ ਯਾਰ, ਧੂਏ ਵਾਸਤੇ ਹੋਰ ਨਾ ਰਾਹ ਰੱਖਿਆ ਹੋਵੇ। ਆਪਾਂ ਕਰਦੇ ਆ ਆਸ਼ੇ ਦਾ ਆ ਵਿਆਹ, ਪੂਰਾ ਜ਼ੋਰ ਮਾਰੂਗਾ, ਭੁੰਗ ਭੰਗ ਤੇ ਨਹੀਂ ਅੜਦਾ। ਤਾਂ ਮਿੱਤਰੋ, ਅੱਜ ਆਪਾਂ ਹੈਗੇ ਆ ਆਪਣੇ ਪਿੰਡ ਲਵਾਣੇ ਵਾਲੀ ਵਿਖੇ, ਤਾਂ ਬਾਈ ਹਰਜੀਤ ਰਾਜਸਥਾਨੀ ਦੀ ਦੁਕਾਨ ਤੇ ਆ, ਤੇ ਬਾਈ ਹਰਜੀਤ ਕਰਦਾ ਟਰੈਕਟਰ ਮੋਡੀਫਾਈ। ਤੇ ਬਾਈ ਜੀ ਮੋਡੀਫਿਕੇਸ਼ਨ ਇਸ ਤਰੀਕੇ ਦੀ ਕਰਦਾ ਪੰਪ ਦੀ ਵੀ ਇੱਕ ਤਾਂ ਤੇਲ ਬਹੁਤ ਘੱਟ ਖਾਂਦਾ, ਇੱਕ ਬਾਈ ਜੀ ਟਰੈਕਟਰ ਧੂਆਂ ਨਹੀਂ ਵਿਖਾਉਂਦਾ ਜਿੰਨਾ ਮਰਜ਼ੀ ਜ਼ੋਰ ਲਵਾ ਲਓ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਕਿਹੜੇ ਬੰਦੇ ਨੇ ਮੋਡੀਫਾਈ ਕੀਤਾ ਉਹਦੇ ਨਾਲ ਵੀ ਮਿਲਾਉਣੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਓ ਮਿੱਤਰੋ, ਹਸਤੀਆਂ ਨਾਲ ਮਿਲਾਉਣੇ ਆ। ਤੇ ਸਭ ਤੋਂ ਪਹਿਲਾਂ ਬਾਈ ਜੀ ਕੀ ਹਾਲ ਆ?
ਠੀਕ ਠਾਕ, ਵਧੀਆ ਬਾਈ।
ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਜੀ।
ਤਾਂ ਬਾਈ ਜੀ ਇਹ ਮੋਡੀਫਿਕੇਸ਼ਨ ਕਿਹੜੇ ਵੀਰ ਨੇ ਕੀਤੀ, ਉਹਨੂੰ ਮਿਲਾ ਦਿਓ ਮਾੜਾ ਜਿਹਾ।
ਬਾਈ ਜੀ ਬਲਜਿੰਦਰ ਸਿੰਘ ਨੇ।
ਬਲਜਿੰਦਰ ਸਿੰਘ, ਪੂਰਾ ਨਾਂ ਦੱਸ ਬਾਈ ਆਪਣਾ।
ਹਾਂਜੀ ਬਾਈ ਜੀ, ਬਲਜਿੰਦਰ ਸਿੰਘ ਸੋਨੂ ਵੀਰੇ, ਸ੍ਰੀ ਮੁਕਤਸਰ ਸਾਹਿਬ ਤੋਂ।
ਅੱਛਾ, ਸ੍ਰੀ ਮੁਕਤਸਰ ਸਾਹਿਬ ਤੋਂ ਬਾਈ ਨੇ ਬੁਲਾਇਆ ਸੀ ਇੱਥੇ?
ਹਾਂਜੀ, ਬਾਈ ਨੇ ਬੁਲਾਇਆ ਸੀ ਮੈਨੂੰ।
ਅੱਛਾ, ਟਰੈਕਟਰ ਮੋਡੀਫਾਈ ਕਰਨ ਵਾਸਤੇ।
ਹਾਂਜੀ, ਪੰਪ ਮੋਡੀਫਾਈ ਕਰਨਾ ਸੀਗਾ।
ਤੇ ਕੀ ਇਹੋ ਜਿਹਾ ਕਰਦੇ ਆ ਤੁਸੀਂ ਵੀ ਕਿੱਦਾਂ ਕਿਵੇਂ ਕਿੰਨੇ ਪੈਸੇ ਕੀ ਖਰਚਾ, ਪੂਰੀ ਡਿਟੇਲ ਦੱਸ ਦਿਓ ਬਾਈ।
ਤੇ ਵੀਰੇ ਪੰਪ ਦੀ ਜੇ ਸੈਟਿੰਗ ਕਰਨੀ ਹੋਵੇ ਚਾਰ ਹਜ਼ਾਰ ਰੁਪਇਆ ਲੱਗਦਾ ਵੀਰੇ।
ਹਾਂਜੀ, ਚਾਰ ਹਜ਼ਾਰ ਰੁਪਇਆ ਲੱਗਦਾ।
ਹਾਂਜੀ,
ਹੁਣ ਤੱਕ ਕਿੰਨੇ ਕੁ ਟਰੈਕਟਰਾਂ ਦੀ ਕਰ ਚੁੱਕੇ ਹੋ ਜੀ?
ਘੱਟੋ ਘੱਟ ਵੀਰੇ ਸੱਠ ਸੱਤਰ ਟਰੈਕਟਰਾਂ ਦੀ ਕਰ ਚੁੱਕੇ ਹਾਂ ਜੀ।
ਸੱਠ ਸੱਤਰ ਟਰੈਕਟਰਾਂ ਦੀ।
ਹਾਂਜੀ,
ਇੱਥੇ ਤੁਸੀਂ ਕਿੰਨੇ ਟਰੈਕਟਰਾਂ ਦੀ ਕਰ ਦਿੱਤੀ ਹੈ ਬਾਈ?
ਇੱਥੇ ਵੀਰੇ ਤਿੰਨ ਟਰੈਕਟਰਾਂ ਦੀ ਕੀਤੀ ਹੈ ਜੀ।
ਤਿੰਨ ਟਰੈਕਟਰਾਂ ਦੀ।
ਹਾਂਜੀ
ਅੱਛਾ, ਵੀ ਕਿਵੇਂ ਕੀ ਉਸ ਤੋਂ ਬਾਅਦ ਟਰੈਕਟਰ ਕਿੰਨਾ ਕੁ ਤੇਲ ਖਾਂਦਾ ਜਾਂ ਕਿੰਨਾ ਕੁ ਜ਼ੋਰ ਮਾਰਦਾ?
ਵੀਰੇ, ਧੂੰਆਂ ਵੀ ਘੱਟ ਜਾਂਦਾ, ਤੇਲ ਵੀ ਘੱਟ ਖਾਣ ਲੱਗਦਾ, ਜ਼ੋਰ ਵੱਧ ਜਾਂਦਾ ਜੀ।
ਤੇਲ ਘੱਟ ਖਾਂਦਾ, ਜ਼ੋਰ ਵੱਧ ਜਾਂਦਾ, ਕਿਵੇਂ?
ਹਾਂਜੀ,
ਮਤਲਬ ਵੀ ਜਾਂ ਤਾਂ ਕੋਈ ਸਾਨੂੰ ਪ੍ਰੂਫ ਦਿਓ ਨਾ, ਵੀ ਪ੍ਰੂਫ ਕਿਵੇਂ ਦੇ ਸਕਦੇ,
ਪ੍ਰੂਫ ਵੀਰੇ ਆਪਾਂ ਆਪਣੇ ਸਾਹਮਣੇ ਚਲਾ ਕੇ ਵਿਖਾਉਂਦੇ ਆ ਹੁਣੇ।
ਕਿਵੇਂ ਚਲਾ ਕੇ ਵਿਖਾਓਗੇ? ਮਤਲਬ ਵੀ ਗੇਅਰ 'ਚ ਜਾਂ ਕਿੱਦਾਂ?
ਹਾਂ, ਪਹਿਲੇ ਹਾਈਵੇ 'ਚ, ਦੂਜੇ ਹਾਈਵੇ 'ਚ ਵੀਰੇ ਬ੍ਰੇਕ ਲਾ ਕੇ ਟਰੈਕਟਰ ਬੰਦ ਨਹੀਂ ਹੋਊਗਾ। ਪੂਰਾ, ਹਾਂਜੀ, ਪੂਰਾ ਪੂਰਾ ਜ਼ੋਰ ਲਾਊਗਾ ਟਰੈਕਟਰ।
ਪਹਿਲੇ ਹਾਈ 'ਚ ਜਾਂ ਦੂਜੇ ਹਾਈ 'ਚ ਬ੍ਰੇਕ ਲਾ ਕੇ ਟਰੈਕਟਰ ਨਹੀਂ ਬੰਦ ਹੋਊਗਾ, ਪੂਰਾ ਜ਼ੋਰ ਲਾਊਗਾ ਤੇ ਧੂੰਆਂ ਵੀ ਘੱਟ ਵਿਖਾਊਗਾ।
ਹਾਂਜੀ, ਹਾਂ, ਧੂੰਆਂ ਵੀ ਘੱਟ ਮਾਰੂਗਾ।
ਜੇ ਹਲ ਹੁਲ ਪਿੱਛੇ ਪਾਏ ਹੋਣ ਤਾਂ ਕਿੰਨੇ ਕੁ ਹਲ ਤੱਕ ਆਪਾਂ ਨੂੰ ਧੂੰਆਂ ਨਜ਼ਰ ਨਾ ਆਊਗਾ?
ਮੈਂ ਕਹਿੰਦਾ ਪੰਦਰਾਂ ਪਾ ਲਓ ਬੁਲਾਉਂਦੇ ਜੀ ਤੁਸੀਂ।
ਅੱਛਾ ਜੀ, ਤੇ ਇਹਦੇ ਨਾਲ ਯਾਰ ਇੰਜਨ ਡੈਮੇਜ ਨਹੀਂ ਹੁੰਦਾ?
ਹਾਂਜੀ,
ਕਿਉਂਕਿ ਕਈ ਵੀਰ ਕਹਿੰਦੇ ਨਾ ਇੰਜਨ ਜਿਹੜਾ ਕਿ ਮੋਡੀਫਿਕੇਸ਼ਨ ਕਰਾਉਣ ਨਾਲ ਡੈਮੇਜ ਹੋ ਜਾਂਦਾ, ਟਰੈਕਟਰ ਦੀ ਉਮਰ ਘਟਦੀ ਹੈ।
ਨਹੀਂ ਵੀਰੇ ਕੋਈ ਨਹੀਂ ਵੀਰੇ, ਕੋਈ ਫਰਕ ਨਹੀਂ ਪੈਂਦਾ ਗਾ।
ਅੱਛਾ, ਬਾਈ jagga boss ਵੀ ਕਰਦਾ, ਉਹਨਾਂ ਤੇ ਵੀ ਐਲੀਗੇਸ਼ਨ ਲੱਗੇ ਆ ਵੀ ਟਰੈਕਟਰ ਦੀ ਕਿਤੇ ਨਾ ਕਿਤੇ ਉਮਰ ਘਟਦੀ ਆ, ਆਉਣ ਵਾਲੇ ਸਮੇਂ 'ਚ ਟਰੈਕਟਰ ਦੇ ਪੱਲੇ ਕੱਖ ਨਹੀਂ ਰਹਿੰਦਾ।
ਹਾਂਜੀ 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 ਨਹੀਂ ਵੀਰੇ ਜੀ, ਕੋਈ ਗੱਲ ਨਹੀਂ ਗੀ।
ਤੇ ਉਹ ਤੁਸੀਂ ਦੱਸ ਨਹੀਂ ਸਕਦੇ ਵੀ ਕੀ ਆ ਕੀ ਆ ਕਿੱਦਾਂ ਕਿਵੇਂ ਕਿ ਨਹੀਂ?
ਨਹੀਂ ਵੀਰੇ, ਉਹ ਅਸੀਂ ਨਹੀਂ ਦੱਸ ਸਕਦੇ ਗੇ।
ਅੱਛਾ, ਵੀ ਜੇ ਦੱਸਤਾ ਤੇ ਫੇਰ
ਦੱਸ ਗਿਆ ਉਹ ਤੇ ਫਿਰ ਜੱਗ ਜ਼ਹਿਰ ਹੋ ਜਾਂਦਾ ਜੀ।
ਇਧਰ ਆ ਨੇੜੇ। ਆਪਾਂ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹ ਕਿਰਾਏ ਨੂੰ, ਮੋਡੀਫਿਕੇਸ਼ਨ ਕਰਾਏ ਨੂੰ?
ਕੱਲ੍ਹ ਹੀ ਕਰਾਇਆ ਬਈ।
ਕੱਲ੍ਹ ਹੀ ਕਰਾਇਆ। ਚਲਾ ਚਲੂ ਕੇ ਵੇਖਿਆ?
ਹਾਂ ਬਾਈ, ਪੂਰੀ ਟਰਾਈ ਲਈ ਹੈ, ਪੂਰੀ ਟਰਾਈ ਲਈ ਹੈ।
ਉੱਚੀ ਬੋਲ ਉੱਚੀ। ਪੂਰੀ ਟਰਾਈ ਲਈ ਆ, ਪੂਰਾ ਜ਼ਬਰਦਸਤ ਲੱਗਿਆ। ਕਿੰਨਾ ਕੁ ਫਰਕ ਲੱਗਿਆ ਟਰੈਕਟਰ ਦਾ?
ਬਹੁਤ ਫਰਕ ਹੈ ਬਾਈ।
ਹਾਂ ਹਾਂ, ਕਿੰਨਾ ਕੁ ਫਰਕ ਹੈ, ਆਈਡੀਆ ਦੱਸ ਤੂੰ।
ਡੇਢ ਗੁਣਾ ਹੋ ਗਿਆ ਅੱਗੇ ਨਾਲੋਂ।
ਡੇਢ ਗੁਣਾ ਹੋ ਗਿਆ।
ਹੋ ਗਿਆ, ਹੋ ਗਿਆ।
ਹਾਂ, ਤੇ ਕਰੀਏ ਆਪਾਂ ਟ੍ਰਾਇਲ ਫਿਰ ਮਾੜਾ ਜਿਹਾ ਹੈ।
ਹਾਂਜੀ ਹਾਂਜੀ ਕਰੋ। ਹਾਂਜੀ ਹਾਂਜੀ
ਪਹਿਲਾਂ ਹੁਣ ਇਹ ਦੱਸ ਵੀ ਚਾਰ ਹਜ਼ਾਰ ਰੁਪਇਆ ਲੈਨੇ ਇੱਕ ਟਰੈਕਟਰ ਦਾ ਸੋਨਾ ਪੰਪ ਸੈਟਿੰਗ ਦਾ ਚਾਰ ਹਜ਼ਾਰ ਰੁਪਇਆ ਉਹਦੇ ਚ।
ਹਾਂ ਹਾਂਜੀ, ਪੰਪ ਸੈਟਿੰਗ, ਪੰਪ ਸੈਟਿੰਗ ਦਾ ਵੀਰੇ। ਹਾਂ ਹਾਂਜੀ, ਜੇ ਓਵਰਆਲ ਜੇ ਓਵਰਆਲ ਕਰਨਾ ਫਿਰ ਉਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਸਮਾਨ ਪੈਣਾ ਉਸ ਹਿਸਾਬ ਨਾਲ ਬਿੱਲ ਬਣ ਜਾਂਦਾ।
ਅੱਛਾ
ਇਹ ਇਕੱਲਾ ਵੀ ਧੂਏ ਧੂਆਂ ਰਹਿਤ ਕਰਨ ਵਾਸਤੇ ਤੇ ਖਿਚਾਈ ਵਧਾਉਣ ਵਾਸਤੇ।
ਹਾਂ, ਖਿਚਾਈ ਵਧਾਉਣ ਵਾਸਤੇ
ਅੱਛਾ ਅੱਛਾ ਮੈਨੂੰ ਇਹ ਦੱਸੋ ਵੀ ਚਾਰ ਹਜ਼ਾਰ ਚ ਕੋਈ ਸਮਾਨ ਵੀ ਦੇਣਾ ਪੈਂਦਾ ਕਿ ਉਹ ਵਿੱਚ ਹੀ ਤੁਹਾਡਾ ਸਾਰਾ ਕੁਝ ਹੁੰਦਾ?
ਵਿੱਚ ਹੀ ਹੁੰਦਾ ਵੀਰੇ।
ਅੱਛਾ, ਵੀ ਬੰਦੇ ਨੇ ਕੁਝ ਨਹੀਂ ਦੇਣਾ, ਲਿਆ ਕੇ ਤੁਹਾਨੂੰ ਟਰੈਕਟਰ ਛੱਡ ਜਾਣਾ ਤੇ ਅਗਲੇ ਦਿਨ ਲੈ ਜਾਣਾ।
ਨਾ ਨਾ, ਬਿਲਕੁਲ ਨਹੀਂ। ਹਾਂਜੀ ਹਾਂਜੀ
ਤੇ ਚਲੋ ਫਿਰ ਕਰਵਾਓ ਟ੍ਰਾਇਲ, ਸਾਨੂੰ ਵਿਖਾਓ।
ਹਾਂਜੀ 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 ਹਾਂਜੀ
ਪਹਿਲੇ ਹਾਈ 'ਚ ਬ੍ਰੇਕ ਲਾ ਕੇ ਟਰੈਕਟਰ ਨਹੀਂ ਬੰਦ ਹੋਣਾ ਚਾਹੀਦਾ, ਪਹਿਲੇ ਜਾਂ ਦੂਜੇ 'ਚ। ਕਿਹੜਾ ਚਲਾਊਗਾ ਬਈ?
ਤੋਰ ਲਾ, ਉਹੀ ਤੋਰ ਲਾ।
ਆ ਜਾ ਬਾਈ, ਨਾਲ ਹੀ ਆ ਜਾ ਮੇਰਾ ਵੀਰ।
ਚਲੋ ਜੀ।
ਆਹ ਤਿੰਨੇ ਟਰੈਕਟਰ ਆ, ਜੌਂਡੀਅਰ ਵੀ ਕੀਤਾ ਬਾਈ?
ਨਹੀਂ ਵੀਰੇ, ਜਿਉਂਦੀ ਨਹੀਂ।
ਇਹ ਨਹੀਂ ਕੀਤਾ, ਤਿੰਨੇ ਸੋਨਾਲੀਕਾ ਹੀ ਕੀਤੇ ਹੈ।
ਤਿੰਨ ਸੋਨਾਲੀਕਾ
ਹਾਂਜੀ,
ਲਓ ਮਿੱਤਰੋ, ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਜ਼ੋਰ ਲਵਾ ਕੇ ਬਾਈ ਨੇ ਮੋਡੀਫਿਕੇਸ਼ਨ ਕੀਤੀ ਆ ਪੰਪ ਦੀ ਸੋਨਾਲੀਕਾ ਦੀ। ਤੇ
ਅਸੀਂ ਆਪ ਹੀ ਬਹਿ ਜਾਣਾ ਸੀ।
ਮੈਂ ਨਾ ਬਾਈ ਤੂੰ ਬੈਠ ਯਾਰ, ਕਿ ਨਹੀਂ?
ਬੈਠ।
ਹਾਂ,
ਤੇਰੀ ਮੈਂ ਚੈੱਕ ਕਰੂੰਗਾ।
ਐ ਟਰੈਕਟਰ ਦਾ ਨੁਕਸਾਨ ਨਹੀਂ ਹੁੰਦਾ ਕੋਈ?
ਨਹੀਂ ਵੀਰੇ, ਕੋਈ ਨੁਕਸਾਨ ਨਹੀਂ ਹੁੰਦਾ ਹੈਗਾ।
ਐ ਬ੍ਰੇਕਾਂ ਬਰੂਕਾਂ ਨਾਲ ਭਲਾ ਧੱਕਾ ਨਹੀਂ ਯਾਰ ਲੈ ਦੱਸ ਅਕਸਰ ਫਿਰ ਵੀ ਯਾਰ।
ਨਹੀਂ ਤਾਂ
ਉਹ ਬਾਈ ਹਾਲ ਪਾ ਕੇ ਹੁਣ ਵਾਹਣ ਵੇਲੇ ਨਹੀਂ ਨਾ ਕਿਤੇ ਵੀ ਹਾਲ ਹੀ ਹਾਲ ਪਾ ਕੇ ਚੈੱਕ ਕਰਵਾ ਦਈਏ।
ਹਾਂ,
ਹਾਂ,
ਤੇ ਜੇ ਮੈਨੂੰ ਆਪਾਂ ਕੋਈ ਨਹੀਂ, ਜਿੱਦਣ ਵਾਲ ਵਿਹਲੇ ਹੋ ਗਏ ਉਦਣ ਆਪਾਂ ਹਲ ਪਾ ਕੇ ਵੇਖ ਲਾਂਗੇ।
ਉਹਦੇ ਬਾਈ ਉਹ ਚੈੱਕ ਕਰਵਾ, ਉਹਦੇ ਉਹਦੇ ਚੈੱਕ
ਕੋਈ ਗੱਲ ਨਹੀਂ,
ਹੈ
ਕਰਵਾ ਮੱਲੀ ਸਾਹਿਬ ਤੁਹਾਨੂੰ।
ਕੋਈ ਗੱਲ ਨਹੀਂ, ਉਦੋਂ ਫਿਰ ਬਣਾ ਲਾਂਗੇ।
ਵੇਖ ਲਾ ਕਿਤੇ, ਮੈਂ ਤੈਨੂੰ ਦੱਸਤਾ ਹੀ,
ਮੈਂ ਕਹਿੰਦਾ ਬੇਫਿਕਰ ਆਈ, ਜਿੱਥੇ ਬੁਲਾਏਂਗੇ ਫਿਰ ਉੱਥੇ ਹਾਜ਼ਰ ਹਾਂ।
ਬੰਦੇ ਬਹੁਤ ਜਾਣਦੇ ਆ ਤੇ ਫੋਲੋ ਵੀ ਬਹੁਤ ਕਰਦੇ ਆ।
ਮੈਂ ਮੈਂ ਕਹਿੰਦਾ
ਚੱਲ ਵੀ ਕਰ ਸਟਾਰਟ, ਕਿੱਥੇ ਕਰੇਗਾ?
ਪਹਿਲੇ ਹਾਈ ਚਲਾ ਦੇ।
ਪਹਿਲਾਂ ਹਾਈ ਖੜ ਜਾ, ਮੈਨੂੰ ਪਹਿਲਾਂ ਹਾਈ ਲਾਉਂਦੇ ਦੀ ਵੀਡੀਓ ਬਣਾ ਲੈਂਦੇ। ਆ ਜਾ ਬਈ, ਪਹਿਲਾਂ ਹਾਈ ਲਾ ਮੇਰੇ ਸਾਹਮਣੇ, ਖੜ ਜਾ, ਲਾ ਪਹਿਲਾ ਹਾਈ। ਇਹ ਪਹਿਲਾ ਹਾਈ ਆ, ਹਾਂ ਆ ਜਿਹੜਾ ਠੀਕ ਆ, ਇਧਰੋਂ ਹਾਈ ਠੀਕ ਆ। ਚੱਲ ਵੀ
ਦੂਜੇ ਪਾਸੇ, ਦੂਜੇ ਪਾਸੇ
ਕਰਕੇ ਵਿਖਾ ਇੱਥੇ।
ਉਧਰ ਟਾਇਰ ਦੇ।
ਵਾਹ ਵਾਹ ਬਈ ਵਾਹ। ਜਾਂ ਇੱਕ ਵਾਰ ਇੱਕ ਇੱਕ ਵਾਰ ਹੋਰ ਲਵਾ ਦੇ ਬਸ, ਇੱਕ ਵਾਰ ਧੂਆਂ ਵਿਖਾਉਣਾ ਆਪਾਂ, ਧੂਆਂ ਪਹਿਲਾਂ ਹਾਈ ਧੂਆਂ ਵਿਖਾਉਣਾ ਪਹਿਲਾਂ।
ਉਹ ਬਾਈ ਵੇਖ ਲਈ।
ਲੈ ਵੀ ਮਿੱਤਰੋ, ਜਮਾ ਧੂਆਂ ਨਹੀਂ ਨਿਕਲਦਾ। ਵਾਹ ਬਈ ਵਾਹ। ਬਸ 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 ਕਰ ਹੁਣ, ਕਿਆ ਬਸ ਕਰ ਭਰਾਵਾ।
ਦੂਜਾ ਹਾਈ ਕਰੂਗਾ, ਦੂਜਾ ਹਾਈ ਕਰੂਗਾ, ਦੂਜਾ ਹਾਈ ਕਰ,
ਨਹੀਂ ਯਾਰ, ਬਾਹਲਾ ਧੱਕਾ, ਮੈਨੂੰ ਟਰੈਕਟਰ ਤੇ ਤਰਸ ਆਈ ਜਾਂਦਾ ਯਾਰ। ਯਾਰ ਧੂਆਂ ਨਾਂ ਦਾ ਕੋਈ ਸਲੈਂਸਰ ਸਲੂੰਸਰ ਤਾਂ ਨਹੀਂ ਕੱਢ ਲਿਆ ਵਿੱਚੋਂ ਕਿਤੇ?
ਨਹੀਂ ਨਹੀਂ, ਕੁਛ ਨਹੀਂ ਕੱਢਿਆ, ਸਲੈਂਸਰ ਤੁਹਾਡੇ ਸਾਹਮਣੇ ਆ।
ਉਹ ਧੂਆਂ ਹੋਰ ਪਾਸੇ ਨਾ ਨਿਕਲਦਾ ਹੋਵੇ ਕਿਤੇ ਯਾਰ, ਧੂਏ ਵਾਸਤੇ ਹੋਰ ਨਾ ਰਾਹ ਰੱਖਿਆ ਹੋਵੇ।
ਦੂਜਾ ਹਾਈ ਕਰਵਾਉਣ ਲੱਗਿਆ ਬਾਈ।
ਕਮਾਲ ਹੋ ਗਈ ਯਾਰ ਦੱਸ। ਲੈ ਵੀ ਮਿੱਤਰੋ, ਜਮਾ ਧੂਆਂ ਨਹੀਂ ਮਾਰਦਾ ਜਮਾ।
ਬੜਾ ਨਜਾਇਜ਼ ਧੱਕਾ ਨਹੀਂ ਯਾਰ ਟਰੈਕਟਰ ਨਾਲ ਕਿ ਕਰ
ਧੱਕਾ ਤਾਂ ਹੈਗਾ, ਪਰ ਲੋਕੀ ਚਾਹੁੰਦੇ ਆ ਜੀ, ਕੀ ਕਰੀਏ।
ਇਹ ਫਿਰ, ਯਾਨੀ ਕਿ ਭੁੰਗਾ ਭੰਗਾ ਦੇ ਵਾਰਾ ਇਹੀ ਖਾਂਦੇ ਆ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਜਮਾ ਧੂੰਆਂ ਨਹੀਂ ਵਿਖਾਉਂਦਾ ਮਿੱਤਰੋ, ਜਮਾ ਵੀ। ਉਹ ਛੋਰ ਨੇ ਕੱਢੇ ਹੀ ਰਗੜ ਬਾਲੇ ਤਾਂ।
ਆਈ ਰੂਟੋ ਇੰਨਾ ਕਰਦਾ ਤਾਂ ਜੀ।
ਹੂੰ ਬਸ ਬਸ ਬਸ,
ਉੱਤੇ ਆਇਆ ਉੱਤੇ ਨਹੀਂ ਕੁਛ ਦਾ, ਨਹੀਂ ਨਹੀਂ ਕੁਛ ਦਾ।
ਉਹ ਭਰਾਵਾ, ਉਹ ਗਰੀਬ ਮਾਰ ਕਰੇਗਾ। ਆ ਫੜੀ ਬਣਾਈ ਓਏ, ਉਹ ਤਾਂ ਦੂਰੋਂ ਬਣਾਈ।
ਉਹ ਸਲੈਂਸਰ ਦੀ ਬਣਾਓ, ਸਲੈਂਸਰ ਦੀ। ਟਾਇਰਾਂ ਦੀ ਬਣਾਓ, ਟਾਇਰਾਂ ਦੀ ਵੀਰੇ, ਟਾਇਰਾਂ ਦੀ।
ਉਹ ਪੱਟ ਦੀ ਸੜਕ ਓਏ, ਸੜਕ ਪੱਟ ਦੀ ਕੰਜਰਾ, ਸੜਕ ਪੱਟਦੀ ਓਏ। ਖਰੂ ਰੋਡ ਪੱਟ ਤਾਂ ਬਣਾ ਕੇ ਦੇਣਾ ਪੈਣਾ ਤੁਹਾਨੂੰ ਇਹ। ਬਾਈ ਯਾਰ ਬੰਦਾ ਤਾਂ ਤੂੰ ਵਾਕਈ ਕੰਮ ਦਾ ਹਨਾ, ਬਹੁਤ ਸਿਰਾ ਚੀਜ਼ ਆ, ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਜਦੋਂ ਆਇਆ ਨਾ ਵੀਡੀਓ ਬਣਾਉਣ, ਮੈਂ ਕਿਹਾ ਕਿਤੇ ਐਵੇਂ ਰਾਜਸਥਾਨੀ ਨੇ ਯਾਰ ਸੱਦ ਲਿਆਣਾ, ਮੈਨੂੰ ਤਾਂ ਲੱਗਦਾ ਐਵੇਂ ਟੁੱਲ ਜਿਹਾ ਹੀ ਕੰਮ ਆ।
ਹਾਂਜੀ ਹਾਂਜੀ। ਠੀਕ ਹੈ ਜੀ,
ਮੈਂ ਰਾਜਸਥਾਨੀ ਦੇ ਮੂੰਹ ਨੂੰ ਆਇਆ, ਸਿੱਧੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਮੈਨੂੰ ਉਮੀਦ ਨਹੀਂ ਸੀ ਵੀ ਇਹ ਕੰਮ ਹੋਊਗਾ ਇੱਥੇ ਤੇ, ਪਰ ਨਹੀਂ, ਵਾਕਈ ਬਹੁਤ ਵਧੀਆ ਚੀਜ਼ ਆ, ਬਾਕ ਮਾਲ ਚੀਜ਼ ਆ।
ਠੀਕ ਹੈ।
ਤੇ ਗਾਂ ਹੋਰ ਇਹਨੂੰ ਥੋੜਾ ਜਿਹਾ ਅਪਡੇਟ ਕਰ, ਅਪਗ੍ਰੇਡ ਕਰ ਹੈ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਜ਼ਰੂਰ।
ਤੇ ਬਹੁਤ ਮਿਹਰਬਾਨੀ ਜੀ, ਮਿਲ ਕੇ ਚੰਗਾ ਲੱਗਿਆ।
ਠੀਕ ਹੈ ਜੀ।
ਚਾਰ ਹਜ਼ਾਰ ਰੁਪਇਆ ਤੇ ਨੰਬਰ ਆਪਦਾ ਦੱਸ ਦੇ ਮੇਰਾ ਵੀ।
ਚੁਰਾਨਵੇਂ ਇੱਕ ਸੌ ਉਨਾਸੀ ਵੀਰੇ ਅਠਾਈ ਤਿੰਨ ਸੌ ਸੱਤ। ਆਪਣੀ ਦੁਕਾਨ ਦਾ ਐਡਰੈਸ ਹੈਗਾ ਜਨਤਾ ਡੀਜ਼ਲ ਸਰਵਿਸ, ਸ੍ਰੀ ਮੁਕਤਸਰ ਸਾਹਿਬ, ਰਾਜਪਾਲ ਸਿਨੇਮੇ ਦੇ ਨਾਲ ਦੀ ਗਲੀ 'ਚ।
ਇਹ ਬਾਈ ਦੇ ਨਾਲ ਕੀ ਲਿਆ ਜਾ ਕੇ ਵੈਸੇ ਯਾਰੀ ਦੋਸਤੀ ਭਰਾ ਹੀ ਆ, ਇੱਥੇ ਵੀ ਆਣ ਕੇ ਕਰ ਜਾਇਆ ਕਰੋਗੇ।
ਆਪਣਾ ਭਰਾ ਹੀ ਹੈ ਵੀਰੇ। ਹਾਂਜੀ ਹਾਂਜੀ ਹਾਂਜੀ, ਇੱਥੇ ਵੀ ਆ ਕੇ ਕਰ ਦਿਆਂ ਕਰਾਂਗੇ।
ਠੀਕ ਆ ਜੀ, ਮਿਹਰਬਾਨੀ। ਰਾਜਸਥਾਨੀ ਨਾਲ ਲੈ ਵੀ ਰਾਜਸਥਾਨੀ, ਆਪਾਂ ਤੁਹਾਡੇ ਮੂੰਹ ਨੂੰ ਬਣਾਈ ਵੀਡੀਓ, ਪਰ ਵਾਕਈ ਮੈਨੂੰ ਐਂ ਲੱਗਿਆ ਸੀ ਪਹਿਲਾਂ ਵੀ ਕਿੱਥੇ ਕੰਮ ਹੋਣਾ ਰਾਜਸਥਾਨੀ ਤੋਂ, ਪਰ ਨਹੀਂ, ਸਿਰਾ ਲਾਦਾ ਬਾਈ, ਬਹੁਤ ਵਧੀਆ ਚੀਜ਼ ਆ।
ਨਹੀਂ ਗੱਲ। ਹਾਂਜੀ ਬਾਈ। ਹਾਂ ਨਹੀਂ ਬਾਈ ਯਾਰ, ਕਿਤੇ ਟਰੈਕਟਰ ਕੋਈ ਕੋਈ ਵੀ ਹੈ ਟਰੈਕਟਰ ਲਿਆਈ ਤੂੰ,
ਕੋਈ ਜੌਂਡੀਅਰ ਜਾਂ ਕੋਈ ਹੋਰ ਉਨਾਹਠ ਗਿਆਰਾਂ ਜਾਂ ਕੋਈ ਆਸ਼ਾ ਕੀ ਆਸ਼ਾ ਵੀ ਕਰ ਦੋਗੇ?
ਆਸ਼ਾ ਲਿਆਈ ਕਿਤੇ। ਆਸ਼ੇ ਤੇ ਮੈਂ ਸਲੈਂਸਰ 'ਚ ਧੂੰਆਂ ਨਹੀਂ ਮਾਰਦਾ। ਕਿਉਂ ਬਾਈ ਦੱਸੋ?
ਬਿਲਕੁਲ ਜੀ, ਬਿਲਕੁਲ।
ਆਸ਼ਾ ਵੀ ਪੂਰਾ ਜ਼ੋਰ ਮਾਰੂ।
ਆਸ਼ਾ ਇਹ ਇਹ ਬਾਈ ਨੇ ਘੱਟੋ ਘੱਟ ਨਾ ਮੁਕਤਸਰ ਦੇ ਪੰਦਰਾਂ ਟਰੈਕਟਰ ਭੇਜੇ ਮੇਰੇ ਕੋਲ ਵੀਰੇ ਦੇ।
ਹਾਂਜੀ ਹਾਂਜੀ ਵੀਰੇ, ਕਿਹੜੇ ਪੰਪ ਤੋਂ ਵੀਰ ਜਾਂਦੇ ਜੀ?
ਜਿਹੜੇ ਟਰੈਕਟਰ ਮੈਂ ਮਤਲਬ ਏਜੰਸੀ ਦੇ ਟਰੈਕਟਰ ਵੀ ਮੈਂ ਕਰਕੇ ਆਉਣਾ ਬਾਈ ਮੁਕਤਸਰ।
ਇੱਕ
ਅਸੀਂ ਕਈ ਪੰਪ ਕੀਤੇ ਆ ਮੁਕਤਸਰ, ਸਾਨੂੰ ਕੰਪਲੇਂਟ ਆਈ ਆ ਤੇ ਵਾਰੀ ਵਾਰੀ ਪੰਪ ਖੋਲ ਕੇ ਲਿਆਉਂਦੇ ਸੀਗੇ, ਲੇਕਿਨ ਬਾਈ ਕੋਲੋਂ ਅਸੀਂ ਭੇਜੇ ਆ ਟਰੈਕਟਰ, ਬਾਈ ਨੇ ਉਹ ਟਰੈਕਟਰਾਂ ਦਾ ਧੂੰਆਂ ਗਾਇਬ ਹੀ ਕਰਤਾ।
ਹਾਂ, ਅੱਛਾ ਅੱਛਾ, ਆਪਾਂ ਕਰਦੇ ਆ ਆਸ਼ੇ ਦਾ।
ਹਾਂਜੀ,
ਆਸ਼ਾ ਜਿਹੜੇ ਉਹ ਕਿਹੜਾ ਵੱਜਦਾ ਸਭ ਤੋਂ ਛੋਟਾ ਜਿਹੜਾ ਆਮ ਹੀ ਲਈ ਦੋ ਸੌ ਇਕਤਾਲੀ, ਉਹਦਾ ਕਰ ਦੋਗੇ ਵੀ ਐ ਪੂਰਾ ਜ਼ੋਰ ਮਾਰੂਗਾ, ਭੁੰਗ ਭੰਗ ਤੇ ਨਹੀਂ ਅੜਦਾ ਹੈ, ਚੜਾਈ ਚੜੂਈ ਤੇ ਵੀ ਨਹੀਂ।
ਇਕਤਾਲੀ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ ਇਕਤਾਲੀ। ਹਾਂ ਮੈਂ ਨਾ, ਹਾਂਜੀ, ਮੈਂ ਨਾ ਜਵਾਨ ਯਾਰ।
ਤੇ ਉਹ ਕਰਕੇ ਵਿਖਾ ਕੋਈ ਲੱਭ ਟਰੈਕਟਰ ਕੋਈ ਹੈਗਾ।
ਕੋਈ ਨਹੀਂ ਬਾਈ, ਜਿਹਦੇ ਟਰੈਕਟਰ ਆਇਆ ਹੁਣ ਤੈਨੂੰ ਉਹਦੇ ਸੱਦਾਂਗੇ ਤੁਹਾਨੂੰ, ਠੀਕ ਹੈ?
ਠੀਕ ਆ।
ਹਾਂ, ਤੇ ਇਸ ਦਾ ਛਪਾਈ ਦੇ ਨਾਲ ਤੁਹਾਡਾ ਲਵਾ ਦਿੰਦੇ ਟਰੈਕਟਰ ਦੀ।
ਤੇ ਹੁਣ ਜਦੋਂ ਨਾ ਹੁਣ ਵਾਹਣ ਹੋਣਗੇ ਵਿਹਲੇ, ਆਪਾਂ ਪੰਦਰਾਂ ਹਲ ਪਾ ਕੇ ਉਹ ਵੀ ਨਜ਼ਾਰਾ ਵੇਖਣਾ, ਠੀਕ ਆ, ਜੇ ਤਵੀਆਂ ਜਾਂ ਹਲ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਬਾਈ, ਧੰਨਵਾਦ ਬਾਈ।
ਤੇ ਚੱਲ ਠੀਕ ਆ ਭਰਾ, ਬਹੁਤ ਮਿਹਰਬਾਨੀ। ਠੀਕ ਆ ਬਾਈ, ਨਾਂ ਕੀ ਦੱਸਿਆ ਸੀ ਬਾਈ?
ਠੀਕ ਹੈ ਵੀਰ ਜੀ। ਬਲਜਿੰਦਰ ਸਿੰਘ ਵੀਰੇ।
ਬਲਜਿੰਦਰ ਸਿੰਘ।